ਲੁਧਿਆਣਾ ਵਿਜੀਲੈਂਸ ਬਿਊਰੋ ਨੇ ਭ੍ਰਿਸ਼ਟਾਚਾਰ ਵਿਰੁੱਧ ਚੱਲ ਰਹੀ ਮੁਹਿੰਮ ਦੌਰਾਨ ਅਨਿਲ ਕੁਮਾਰ ਕਥੂਰੀਆ, branch manager, E S I C dispensary focal point Ludhiana ਨੂੰ ਦਸ ਹਜ਼ਾਰ ਰੁਪਏ ਦੀ ਰਿਸ਼ਵਤ ਦੀ ਮੰਗ ਕਰਦਿਆਂ ਗ੍ਰਿਫਤਾਰ ਕੀਤਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਵਿਜੀਲੈਂਸ ਬਿਊਰੋ ਦੇ ਐਸਐਸਪੀ ਰਵਿੰਦਰਪਾਲ ਸਿੰਘ ਸੰਧੂ ਨੇ ਕਿਹਾ, ਉਕਤ ਮੁਲਜ਼ਮਾਂ ਵਿਰੁੱਧ ਦੇ ਮਾਮਲਾ ਢੰਡਾਰੀ ਖੁਰਦ ਲੁਧਿਆਣਾ ਸ਼ਹਿਰ ਦੇ ਵਸਨੀਕ ਅਨੁਜ ਕੁਮਾਰ ਵੱਲੋਂ ਮੁੱਖ ਮੰਤਰੀ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਪੋਰਟਲ ਤੇ ਦਰਜ ਕਰਵਾਈ ਗਈ ਸ਼ਿਕਾਇਤ ਦੇ ਆਧਾਰ ਤੇ ਦਰਜ ਕੀਤਾ ਗਿਆ। ਕਿਹਾ ਹੈ ਕਿ ਸ਼ਿਕਾਇਤਕਰਤਾ ਨੇ ਆਪਣੀ ਸ਼ਿਕਾਇਤ ਵਿੱਚ ਦੱਸਿਆ ਕਿ ਈਐਸਆਈਸੀ ਲੁਧਿਆਣਾ ਦੇ ਉਕਤ ਬ੍ਰਾਂਚ ਮੈਨੇਜਰ ਨੇ ਉਸ ਦੇ ਦੋਸਤ ਦੀ ਪਤਨੀ ਨੂੰ ਜਾਰੀ ਕੀਤੀ ਗਈ ਪੈਨਸ਼ਨ ਦਿਵਾਉਣ ਬਦਲੇ ਦਸ ਹਜ਼ਾਰ ਦੀ ਮੰਗ ਕੀਤੀ ਸੀ।
ਇੱਕ complaint anti corruption action line Punjab government ਦੀ ਜਿਹੜੀ ਹੈਗੀ ਆ, ਉੱਤੇ ਆਈ ਸੀਗੀ। ਅਨੁਜ ਕੁਮਾਰ ਢੰਡਾਰੀ ਖੁਰਦ ਤੋਂ ਨੇ। ਇਹਨਾਂ ਨੇ ਕੰਪਲੇਂਟ ਦਿੱਤੀ ਸੀ ਵੀ ਉਹਨਾਂ ਦੇ ਇੱਕ ਦੋਸਤ ਨੇ, ਮਿਸਟਰ ਪਾਸਵਾਨ, ਉਹਨਾਂ ਦੀ ਵਾਈਫ ਹੈ ਰੀਨਾ, ਇਹਨਾਂ ਦੇ ਫਰੈਂਡ ਦੀ ਡੈਥ ਹੋ ਗਈ ਸੀਗੀ ਔਰ ਉਹ ਪੈਨਸ਼ਨ ਲੱਗਣੀ ਸੀ ਈਐਸਆਈ ਸਕੀਮ ਤਹਿਤ। ਔਰ ਅਨਿਲ ਕੁਮਾਰ ਕਥੂਰੀਆ ਹੈਗਾ ਈਐਸਆਈ ਹਸਪੀਟਲ ਜਿਹੜਾ ਫੋਕਲ ਪੁਆਇੰਟ ਹੈਗਾ ਲੁਧਿਆਣੇ, ਉੱਥੇ ਲੱਗਾ ਹੋਇਆ। ਇਹਨੂੰ ਇਹ ਲਗਾਤਾਰ ਮਿਲ ਰਹੇ ਸੀ, ਅਹ ਕਾਫੀ ਦੇਰ ਤੋਂ ਵਾਰ-ਵਾਰ ਜਾ ਰਹੇ ਸੀ ਵੀ ਸਾਡੀ ਪੈਨਸ਼ਨ ਲਾ ਦਿਓ, ਪਰ ਉਹ ਕਹਿੰਦਾ ਸੀ ਵੀ ਦਸ ਹਜ਼ਾਰ ਰੁਪਇਆ ਮੈਂ ਲਵਾਂਗਾ ਤਾਂ ਫਿਰ ਤੁਹਾਡੀ ਪੈਨਸ਼ਨ ਲੱਗੇਗੀ। ਇਹਨਾਂ ਨੇ ਫਿਰ ਇਸ ਚੀਜ਼ ਦੀ ਰਿਕਾਰਡਿੰਗ ਵੀ ਕਰ ਲਈ ਸੀਗੀ ਔਰ ਇਹਨਾਂ ਨੇ ਸਾਡੇ ਕੋਲ ਫਿਰ ਕੰਪਲੇਂਟ ਜਦੋਂ ਕਰਨ ਤੋਂ ਬਾਅਦ ਆਏ ਨੇ, ਫਿਰ ਸਾਰੀ ਵੈਰੀਫਿਕੇਸ਼ਨ ਹੋਈ ਹੈ ਡੀਐਸਪੀ ਯੂਨਿਟ ਲੁਧਿਆਣਾ ਵੱਲੋਂ ਔਰ ਵੈਰੀਫਿਕੇਸ਼ਨ ਤੇ ਹਾਲਾਤ ਸਹੀ ਪਾਏ ਗਏ ਨੇ ਔਰ ਇਹਨਾਂ ਦੇ ਖਿਲਾਫ ਕਰਪਸ਼ਨ ਐਕਟ ਤਹਿਤ ਮੁਕੱਦਮਾ ਦਰਜ ਕਰਤਾ ਹੈਗਾ ਸੱਤ ਪੀਸੀ ਐਕਟ ਤਹਿਤ ਔਰ ਦੋਸ਼ੀ ਨੂੰ ਜਿਹੜਾ ਅਨਿਲ ਕੁਮਾਰ ਕਥੂਰੀਆ ਹੈਗਾ, ਇਹਨੂੰ ਅੱਜ ਗ੍ਰਿਫਤਾਰ ਕਰ ਲਿਆ। ਕੱਲ੍ਹ ਨੂੰ ਇਹਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।
ਲੁਧਿਆਣਾ ਵਿਜੀਲੈਂਸ ਬਿਊਰੋ ਨੇ ਭ੍ਰਿਸ਼ਟਾਚਾਰ ਵਿਰੁੱਧ ਚੱਲ ਰਹੀ ਮੁਹਿੰਮ ਦੌਰਾਨ ਅਨਿਲ ਕੁਮਾਰ ਕਥੂਰੀਆ, branch manager, E S I C dispensary focal point Ludhiana ਨੂੰ ਦਸ ਹਜ਼ਾਰ ਰੁਪਏ ਦੀ ਰਿਸ਼ਵਤ ਦੀ ਮੰਗ ਕਰਦਿਆਂ ਗ੍ਰਿਫਤਾਰ ਕੀਤਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਵਿਜੀਲੈਂਸ ਬਿਊਰੋ ਦੇ ਐਸਐਸਪੀ ਰਵਿੰਦਰਪਾਲ ਸਿੰਘ ਸੰਧੂ ਨੇ ਕਿਹਾ, ਉਕਤ ਮੁਲਜ਼ਮਾਂ ਵਿਰੁੱਧ ਦੇ ਮਾਮਲਾ ਢੰਡਾਰੀ ਖੁਰਦ ਲੁਧਿਆਣਾ ਸ਼ਹਿਰ ਦੇ ਵਸਨੀਕ ਅਨੁਜ ਕੁਮਾਰ ਵੱਲੋਂ ਮੁੱਖ ਮੰਤਰੀ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਪੋਰਟਲ ਤੇ ਦਰਜ ਕਰਵਾਈ ਗਈ ਸ਼ਿਕਾਇਤ ਦੇ ਆਧਾਰ ਤੇ ਦਰਜ ਕੀਤਾ ਗਿਆ। ਕਿਹਾ ਹੈ ਕਿ ਸ਼ਿਕਾਇਤਕਰਤਾ ਨੇ ਆਪਣੀ ਸ਼ਿਕਾਇਤ ਵਿੱਚ ਦੱਸਿਆ ਕਿ ਈਐਸਆਈਸੀ ਲੁਧਿਆਣਾ ਦੇ ਉਕਤ ਬ੍ਰਾਂਚ ਮੈਨੇਜਰ ਨੇ ਉਸ ਦੇ ਦੋਸਤ ਦੀ ਪਤਨੀ ਨੂੰ ਜਾਰੀ ਕੀਤੀ ਗਈ ਪੈਨਸ਼ਨ ਦਿਵਾਉਣ ਬਦਲੇ ਦਸ ਹਜ਼ਾਰ ਦੀ ਮੰਗ ਕੀਤੀ ਸੀ।
ਇੱਕ complaint anti corruption action line Punjab government ਦੀ ਜਿਹੜੀ ਹੈਗੀ ਆ, ਉੱਤੇ ਆਈ ਸੀਗੀ। ਅਨੁਜ ਕੁਮਾਰ ਢੰਡਾਰੀ ਖੁਰਦ ਤੋਂ ਨੇ। ਇਹਨਾਂ ਨੇ ਕੰਪਲੇਂਟ ਦਿੱਤੀ ਸੀ ਵੀ ਉਹਨਾਂ ਦੇ ਇੱਕ ਦੋਸਤ ਨੇ, ਮਿਸਟਰ ਪਾਸਵਾਨ, ਉਹਨਾਂ ਦੀ ਵਾਈਫ ਹੈ ਰੀਨਾ, ਇਹਨਾਂ ਦੇ ਫਰੈਂਡ ਦੀ ਡੈਥ ਹੋ ਗਈ ਸੀਗੀ ਔਰ ਉਹ ਪੈਨਸ਼ਨ ਲੱਗਣੀ ਸੀ ਈਐਸਆਈ ਸਕੀਮ ਤਹਿਤ ਔਰ ਅਨਿਲ ਕੁਮਾਰ ਕਥੂਰੀਆ ਹੈਗਾ ਈਐਸਆਈ ਹਸਪੀਟਲ ਜਿਹੜਾ ਫੋਕਲ ਪੁਆਇੰਟ ਹੈਗਾ ਲੁਧਿਆਣੇ, ਉੱਥੇ ਲੱਗਾ ਹੋਇਆ। ਇਹਨੂੰ ਇਹ ਲਗਾਤਾਰ ਮਿਲ ਰਹੇ ਸੀ, ਅਹ ਕਾਫੀ ਦੇਰ ਤੋਂ ਵਾਰ-ਵਾਰ ਜਾ ਰਹੇ ਸੀ ਵੀ ਸਾਡੀ ਪੈਨਸ਼ਨ ਲਾ ਦਿਓ, ਪਰ ਉਹ ਕਹਿੰਦਾ ਸੀ ਵੀ ਦਸ ਹਜ਼ਾਰ ਰੁਪਇਆ ਮੈਂ ਲਵਾਂਗਾ ਤਾਂ ਫਿਰ ਤੁਹਾਡੀ ਪੈਨਸ਼ਨ ਲੱਗੇਗੀ। ਇਹਨਾਂ ਨੇ ਫਿਰ ਇਸ ਚੀਜ਼ ਦੀ ਰਿਕਾਰਡਿੰਗ ਵੀ ਕਰ ਲਈ ਸੀਗੀ ਔਰ ਇਹਨਾਂ ਨੇ ਸਾਡੇ ਕੋਲ ਫਿਰ ਕੰਪਲੇਂਟ ਜਦੋਂ ਕਰਨ ਤੋਂ ਬਾਅਦ ਆਏ ਨੇ, ਫਿਰ ਸਾਰੀ ਵੈਰੀਫਿਕੇਸ਼ਨ ਹੋਈ ਹੈ ਡੀਐਸਪੀ ਯੂਨਿਟ ਲੁਧਿਆਣਾ ਵੱਲੋਂ ਔਰ ਵੈਰੀਫਿਕੇਸ਼ਨ ਤੇ ਹਾਲਾਤ ਸਹੀ ਪਾਏ ਗਏ ਨੇ ਔਰ ਇਹਨਾਂ ਦੇ ਖਿਲਾਫ ਕਰਪਸ਼ਨ ਐਕਟ ਤਹਿਤ ਮੁਕੱਦਮਾ ਦਰਜ ਕਰਤਾ ਹੈਗਾ ਸੱਤ ਪੀਸੀ ਐਕਟ ਤਹਿਤ ਔਰ ਦੋਸ਼ੀ ਨੂੰ ਜਿਹੜਾ ਅਨਿਲ ਕੁਮਾਰ ਕਥੂਰੀਆ ਹੈਗਾ, ਇਹਨੂੰ ਅੱਜ ਗ੍ਰਿਫਤਾਰ ਕਰ ਲਿਆ। ਕੱਲ੍ਹ ਨੂੰ ਇਹਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।